ਤਾਂ ਖੰਨਾ ਦੇ ਸਮਰਾਲਾ ਰੋਡ ਉੱਤੇ ਬੇਕਾਬੂ ਹੋਈ ਕਾਰ ਨੇ ਪਿੱਛੇ ਤੋਂ ਦੋ ਬਾਈਕਾਂ ਅਤੇ ਦੋ ਕਾਰਾਂ ਨੂੰ ਟੱਕਰ ਮਾਰ ਦਿੱਤੀ ਹੈ, ਜਿਸ ਦੇ ਵਿੱਚ ਬੁਲਟ ਸਵਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ। ਤਾਂ ਹੋਰ ਵਾਹਨਾਂ ਦੇ ਡਰਾਈਵਰ ਵੀ ਜ਼ਖਮੀ ਹੋ ਗਏ ਨੇ। ਸੋ ਦੱਸ ਕਿ ਹਾਦਸੇ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਤੇਜ਼ ਰਫ਼ਤਾਰ ਬੇਕਾਬੂ ਕਾਰ ਨੇ ਵਾਹਨਾਂ ਨੂੰ ਟੱਕਰ ਮਾਰੀ ਹੈ। ਤਾਂ ਜ਼ਖਮੀ ਬੁਲਟ ਸਵਾਰ ਅਭਿਸ਼ੇਕ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਤਾਂ ਜ਼ਖਮੀ ਅਭਿਸ਼ੇਕ ਨੇ ਦੱਸਿਆ ਕਿ ਉਹ ਦਵਾਈ ਲੈਣ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਵਾਹਨ ਨੇ ਉਸ ਨੂੰ ਪਿੱਛੋਂ ਤੋਂ ਟੱਕਰ ਮਾਰ ਦਿੱਤੀ ਹੈ, ਜਿਸ ਤੋਂ ਬਾਅਦ ਉਸ ਨੂੰ ਕੁਝ ਨਹੀਂ ਪਤਾ ਲੱਗਿਆ। ਤਾਂ ਉੱਥੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਲਿਆਉਣ ਵਾਲੇ ਬਾਵਾ ਨੇ ਦੱਸਿਆ, ਬੇਕਾਬੂ ਕਾਰ ਨੇ ਪਿੱਛੋਂ ਤੋਂ ਦੋ ਬਾਈਕ ਸਮੇਤ ਚਾਰ ਵਾਹਨਾਂ ਨੂੰ ਟੱਕਰ ਮਾਰੀ ਹੈ, ਜਿਸ ਦੇ ਵਿੱਚ ਅਭਿਸ਼ੇਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ। ਤੇ ਰਾਹਗੀਰ ਨਰਿੰਦਰਜੀਤ ਸਿੰਘ ਨੇ ਦੱਸਿਆ ਕਿ ਸੜਕ ਦੇ ਵਿਚਕਾਰ ਇਹ ਵੱਡਾ ਟੋਆ ਸੀ, ਜਿਸ ਕਾਰਨ ਇਹ ਗੰਭੀਰ ਹਾਦਸਾ ਵਾਪਰਿਆ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਅਭਿਸ਼ੇਕ ਜੀ।
ਅਭਿਸ਼ੇਕ ਜੀ, ਕਿੱਦਾਂ ਹੋਇਆ ਐਕਸੀਡੈਂਟ?
ਵੀਰ ਜੀ, ਮੈਂ ਦਰਅਸਲ ਹੈਲਮਟ, ਮੈਨੂੰ ਇਨਫੈਕਸ਼ਨ ਸੀਗੀ, ਮੈਂ ਦਰਅਸਲ ਇਨਫੈਕਸ਼ਨ ਦਾ ਟੀਕਾ ਲਵਾ ਕੇ, ਇੰਜੈਕਸ਼ਨ ਲਵਾ ਕੇ ਵਾਪਸ ਆ ਰਿਹਾ ਸੀਗਾ। ਮੈਂ ਕੰਮ 'ਤੇ ਜਾਣਾ ਸੀਗਾ, ਡੀ ਜੇ ਪਲੇਅ ਕਰਦਾ ਸੀ ਵੈਸੇ ਮੈਂ, ਅਤੇ ਮੈਂ ਉੱਥੇ ਜਾਣਾ ਸੀ ਕੰਮ ਛੋਟੇ ਨਵੇਂ ਪਿੰਡ ਜੀ। ਅਤੇ ਮੈਨੂੰ ਤਾਂ ਪਤਾ ਨਹੀਂ ਲੱਗਾ, ਮੇਰਾ ਬੁਲਟ ਤੀਹ ਪੈਂਤੀ 'ਤੇ ਹੋਣਾ ਮੇਰੇ ਖਿਆਲ ਨਾਲ, ਉਹ ਹੌਲੀ ਸੀਗਾ ਜੀ। ਅਤੇ ਹਜੇ ਮੇਰੇ ਕੋਲ ਟਾਈਮ ਕਾਫੀ ਪਿਆ ਸੀਗਾ, ਮੈਂ ਕਿਹਾ ਚੱਲ ਮੈਂ ਆਰਾਮ ਨਾਲ ਚੱਲਦਾ, ਅਤੇ ਮਗਰ ਵੀ ਪਤਾ ਨਹੀਂ ਲੱਗਿਆ ਵੀ ਕਦੋਂ ਕੀ ਵੱਜਿਆ ਕੀ ਨਹੀਂ। ਮੈਨੂੰ ਉਸ ਤੋਂ ਬਾਅਦ ਕੁਛ ਵੀ ਯਾਦ ਨਹੀਂ ਹੈਗਾ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਭੱਟੀਆਂ ਤੋਂ ਹੈ ਜੀ।
ਤੇ ਪਿੱਛੋਂ ਹਿੱਟ ਕਿਹਨੇ ਮਾਰਿਆ, ਕੁਛ ਪਤਾ?
ਨਹੀਂ ਵੀਰ ਜੀ, ਕੁਛ ਨਹੀਂ ਪਤਾ ਲੱਗਿਆ ਹੈਗਾ।
ਤੁਸੀਂ ਜਿਵੇਂ ਅਹ,
ਗੱਡੀ ਸੀਗੀ ਜੀ, ਗੱਡੀ ਉੱਥੇ ਰੱਖੀ ਸੀਗੀ।
ਠੀਕ ਹੈ। ਤੁਸੀਂ ਤੁਸੀਂ ਕਾਹਦੇ 'ਤੇ ਸਵਾਰ ਸੀ?
ਮੈਂ ਬੁਲਟ 'ਤੇ ਸੀਗਾ ਜੀ।
ਅੱਛਾ, ਤੇ ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਬੱਤੀ ਕੁ ਸਾਲ ਦੀ ਉਮਰ ਹੈ ਜੀ।
ਕਿੰਨੀਆਂ ਕੁ ਸੱਟਾਂ ਹੋਰ ਕਿੱਥੇ, ਸਿਰ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਲੱਗੀਆਂ?
ਵੀਰ ਜੀ, ਹਜੇ ਤਾਂ ਗਰਮ ਸੱਟ ਕਰਕੇ ਇੱਕ ਮੋਢੇ 'ਤੇ ਆ ਜੀ ਅਤੇ ਇੱਕ ਆਹ ਪੱਟ ਥੋੜ੍ਹਾ ਜਿਹਾ ਖੜ੍ਹਨ ਲੱਗੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਆ ਮੈਨੂੰ।
ਸਪੈਨ ਫੂਕ ਜੀ ਹੋਰ।
ਲੱਗਦੇ ਨੇ।
ਮੇਰੇ ਛੋਟੇ ਭਰਾ ਨੇ ਜੀ, ਸਾਡੇ ਸਾਹਮਣੇ ਦਰਾਂ ਦੇ ਰਹਿੰਦੇ ਨੇ ਜੀ।
ਅੱਛਾ, ਤੇ ਕਿੱਦਾਂ ਹੋਇਆ ਇਹਨਾਂ ਦਾ ਐਕਸੀਡੈਂਟ? ਕੁਛ
ਅਸੀਂ ਵੀਰ ਜੀ ਸਮਰਾਲੇ ਤੋਂ, ਮੇਰਾ ਵਾਲ ਪੇਂਟਿੰਗ ਦਾ ਕੰਮ ਸੀਗਾ ਜੀ, ਅਸੀਂ ਉੱਧਰੋਂ ਆ ਰਹੇ ਸੀਗੇ। ਪਿੱਛੇ ਮੁੰਡਾ ਅਸੀਂ ਮੈਂ ਦੇਖ ਲਿਆ ਸੀਗਾ ਬੁਲਟ 'ਤੇ ਸਾਡਾ ਸੋਨੂੰ ਆ ਰਿਹਾ। ਅਸੀਂ ਉਹ ਸੂਏ ਦੀ ਪੁਲੀ ਥੋੜ੍ਹੀ ਜਿਹੀ ਪਾਰ ਕਰੀ ਆ, ਉਹਦੇ ਪਿੱਛੋਂ ਇਹੋ ਜਿਹੀ ਗੱਡੀ ਆਈ ਆ ਉਹ। ਉਹਨੇ ਪਹਿਲਾਂ ਤਾਂ ਬੁਲਟ ਨੂੰ ਕਰਿਆ ਪਿਕਅਪ, ਬੁਲਟ 'ਤੇ ਮਾਰਿਆ, ਬੁਲਟ 'ਤੇ ਗਾਹਾਂ ਗੱਡੀ ਸੀ, ਉਹਦੇ ਬੱਚੇ ਸੀਗੇ ਜੀ ਦੋ ਵਿੱਚ ਬੈਠੇ, ਦੋ ਲੇਡੀਜ਼ ਬੈਠੇ ਸੀ, ਇੱਕ ਜੈਂਟਸ ਸੀਗਾ ਜੀ। ਮਰੂਤੀ ਗੱਡੀ ਉਹ ਵੀ ਉੱਥੇ ਹੀ ਖੜ੍ਹੀ ਆ। ਅਤੇ ਉਦੋਂ ਬਾਅਦ ਇੱਕ ਮੋਟਰਸਾਈਕਲ ਸਪਲੈਂਡਰ ਸੀਗਾ ਜੀ, ਉਹਦੇ ਕੋਲੇ ਜਾ ਕੇ ਡਿੱਗਿਆ। ਉਹ ਵਿਚਾਰਾ ਕਹਿੰਦਾ ਵੀ ਸ਼ੁਕਰ ਆ ਵੀ ਮੈਂ ਤਾਂ ਬਚ ਗਿਆ, ਮੈਂ ਤਾਂ ਜਾਂਦਾ। ਐਵੇਂ ਸੱਟ ਵੱਜਿਆ ਜੀ। ਇਹ ਮੁੰਡਾ ਖਾਸੀ ਉੱਚੀ ਯਾਨੀ ਕਿ ਜਾ ਕੇ ਡਿੱਗਿਆ। ਜਦ ਮੈਂ ਦੇਖਿਆ ਵੀ ਸਾਡਾ ਸੋਨੂੰ ਆਏ, ਫਿਰ ਮੈਂ ਗੱਡੀ ਆਪਣੀ, ਮੇਰੀ ਮਰੂਤੀ ਗੱਡੀ ਸੀਗੀ, ਮੈਂ ਉੱਥੋਂ ਗੱਡੀ ਖੜ੍ਹਾ ਕੇ ਫਿਰ ਮੈਂ ਭੱਜ ਕੇ ਸਿਰਫ ਇਹਦੇ ਕੋਲੇ ਆਇਆ, ਇਹਦਾ ਖੂਨ ਦੇਖਿਆ, ਕੋਟਨ ਲੈ ਕੇ ਇਹਦਾ ਸਾਫ਼ ਸੂਫ ਕਰਕੇ ਫਿਰ ਮੁੰਡਾ ਸਲੌਦੀ ਤੋਂ ਬੁਲਾ ਕੇ ਜੀ ਗੱਡੀ ਪੂਰੀ ਉਰੇ ਭੇਜਿਆ ਜੀ ਮੁੰਡਾ ਇਹ।
ਪਿੱਛੋਂ ਹਿੱਟ ਕਿਹੜੀ ਗੱਡੀ ਨੇ ਮਾਰੀ, ਕੁਛ ਪਤਾ ਨਹੀਂ?
ਗੱਡੀ ਦਾ ਨਾਂ ਨਹੀਂ ਗਾ ਜੀ ਪਤਾ, ਗੱਡੀ ਵੈਸੇ ਉੱਥੇ ਰੁਕੀ ਹੋਈ ਹੈ ਜੀ, ਉਹ ਉੱਥੇ ਹੀ ਖੜ੍ਹੀ ਹੈ ਜੀ ਉਹ।
ਅੱਛਾ, ਠੀਕ ਹੈ।
ਹਾਂਜੀ। ਡਰਿੰਕ ਤਿੰਨ ਬੰਦੇ ਸੀਗੇ ਜੀ ਉਹ 'ਚ, ਜਿਹੜਾ ਮੇਨ ਡਰਾਈਵਰ ਸੀਗਾ ਚਲੋ ਉਹ ਤਾਂ ਮਿੰਨਤਾਂ ਕਰਦਾ ਸੀ, ਜਿਹੜੇ ਦੋ ਬੰਦੇ ਸੀ ਉਹ ਧਮਕੀਆਂ ਦਿੰਦੇ ਸੀਗੇ ਜੀ, ਹੁੰਦਾ ਕਰ ਲਓ ਕੀ ਹੁੰਦਾ। ਪਬਲਿਕ ਖੜ੍ਹ ਗਈ ਸਾਡੇ ਨਾਲ, ਪਬਲਿਕ ਵੀ ਸਾਰੀ, ਉਹ ਸਾਰਿਆਂ ਕੋਲੇ ਵੀਡੀਓ ਹੈਗੀ ਆ ਜੀ ਉੱਥੇ।
ਸੀਸੀਟੀਵੀ ਵੀ ਆਈ ਹੈ ਸਾਹਮਣੇ?
ਹੈਂ।
ਸੀਸੀਟੀਵੀ ਵੀ ਆਈ?